ਭਾਲ ਹੋ ਰਹੀ ਹੈ। ਜਿਹੜਾ ਵੀ ਕੋਈ ਅਟੈਂਡੈਂਟ ਨੂੰ ਦਿੱਕਤ ਆਉਂਦਾ, ਸਾਡੇ ਕੋਲ ਆਉਂਦਾ ਤਾਂ ਹਰ ਇੱਕ ਦੀ ਗੱਲ ਸੁਣੀ ਜਾਂਦੀ ਹੈ, ਸਮਝੇ ਅਤੇ ਬੱਚਿਆਂ ਦਾ ਇਲਾਜ ਚੰਗੀ ਤਰ੍ਹਾਂ ਹੋ ਰਿਹਾ ਹੈ। ਹੁਣ ਇਸ ਜੋ ਵੀ ਲੋਕ ਗੱਲ ਕਹਿ ਰਹੇ ਨੇ, ਮੈਨੂੰ ਨਹੀਂ ਪਤਾ ਉਹਦਾ ਕੀ ਕਾਰਨ ਹੈ, ਕੀ ਨਹੀਂ ਹੈ, ਪਰ ਅਸੀਂ ਇੱਥੇ ਚੌਵੀ ਘੰਟੇ ਅਵੇਲੇਬਲ ਹੈ। ਸਾਡੇ ਕੋਲ ਸੀ ਸੀ ਟੀ ਵੀ ਕੈਮਰਾਜ਼ ਲੱਗੇ ਹੋਏ ਨੇ, ਸਾਡੇ ਕੋਲ ਪੂਰਾ ਪ੍ਰੂਫ ਹੈ ਕਿ ਚੌਵੀ ਘੰਟੇ ਇੱਥੇ ਡਾਕਟਰ ਹੁੰਦਾ ਹੀ ਹੁੰਦਾ ਅਤੇ ਹਰ ਤਰੀਕੇ ਦੇ ਮਰੀਜ਼ ਨੂੰ ਦੇਖਿਆ ਜਾਂਦਾ ਹੈ। ਸੀਰੀਅਸ ਤੋਂ ਸੀਰੀਅਸ ਮਰੀਜ਼ ਆਪਾਂ ਇੱਥੇ ਹੈਂਡਲ ਕਰਦੇ ਹਾਂ, ਪਰ ਅਸੀਂ ਆਪਣੀ ਡਿਊਟੀ ਕਰ ਰਹੇ, ਜੋ ਵੀ ਲੋਕਾਂ ਦਾ ਕਹਿਣਾ ਉਹਦਾ ਅਸੀਂ ਕੁਛ ਨਹੀਂ ਕਰ ਸਕਦੇ।
ਸੁਵਿਧਾਵਾਂ।
ਮੇਰਾ ਨਾਮ ਭਾਈ ਵਿਸ਼ਾਲ ਸਰਪਾਲ ਜੀ। ਠੀਕ ਹੈ, ਤੇ ਅਸੀਂ ਸਿਵਲ ਹਸਪੀਟਲ ਆਏ ਜੇ ਅਤੇ ਮੇਰੇ ਘਰ ਬੇਟੀ ਹੋਈ ਆ ਅਤੇ ਅੱਜ ਚਾਰ ਦਿਨ ਹੋ ਚੁੱਕੇ ਨੇ।
ਤੇ ਕਿੱਥੇ ਆਏ ਪਏ ਤੁਸੀਂ? ਹਾਂਜੀ। ਠੀਕ ਹੈ ਜੀ।
ਠੀਕ ਹੈ, ਮੰਨ ਲਓ ਦੋ ਵਜੇ ਤੋਂ ਬਾਅਦ ਇਹ ਰਸਤਾ ਕਰ ਦਿੰਦੇ ਜੇ ਬੰਦ। ਠੀਕ ਹੈ, ਇਹ ਭਾਈ ਜਿਹੜਾ ਜਾਣੀ ਕਿ ਵਾਰਡ ਨੂੰ ਰਸਤਾ ਜਾਂਦਾ ਜੇ।
ਇਹ ਕਿਹੜਾ ਰਸਤਾ ਹੈਗਾ ਜੀ?
ਠੀਕ ਹੈ, ਮੰਨ ਲਓ ਇੱਧਰੋਂ ਸੀੜੀਆਂ ਦਾ ਰਸਤਾ, ਇੱਧਰੋਂ ਦੀ ਸਾਨੂੰ ਥੱਲੋਂ ਦੀ ਘੁੰਮ ਕੇ ਜਾਣਾ ਪੈਂਦਾ ਜੇ, ਨਾ ਕੋਈ ਰਸਤਾ ਦੱਸਦਾ ਜੇ, ਨਾ ਕੁਛ।
ਅੱਛਾ ਜੀ।
ਇੰਨੀ ਖੱਜਲ ਖਰਾਬੀ ਹੁੰਦੀ ਨਾ। ਭਗਵੰਤ ਮਾਨ ਕਹਿੰਦਾ ਨਾ ਕਿ ਮੈਂ ਸਰਕਾਰੀ ਹੋਸਪਿਟਲ ਵਧੀਆ ਕਰਤੇ, ਕੋਈ ਭਾਈ ਸੁਵਿਧਾ ਨਹੀਂ ਹੈਗੀ ਜੇ, ਕੁਛ ਨਹੀਂ ਹੈਗਾ ਜੇ, ਕੋਈ ਕੈਂਟੀਨ ਨਹੀਂ ਚੱਲਣ ਦੀ ਜੇ, ਕੁਛ ਨਹੀਂ ਹੈਗਾ। ਸਾਰੇ ਰਸਤੇ ਬੰਦ ਕਰ ਦਿੰਦੇ ਜੇ ਅਤੇ ਰਸਤੇ ਦਾ ਬਿਲਕੁਲ ਪਤਾ ਨਹੀਂ ਜੇ ਲੱਗਦਾ।
ਰਸਤੇ ਬੰਦ ਕਿਉਂ ਕਰਦੇ?
ਪਤਾ ਨਹੀਂ ਭਾਈ, ਸਮਝ ਨਹੀਂ ਆਉਂਦੀ ਇਹਨਾਂ ਦੀ। ਇੱਕ ਤਾਂ ਸਫਾਈ ਵਾਲੇ ਆਉਂਦੇ ਆ, ਉਹ ਰਸਤਾ ਬੰਦ ਕਰ ਦਿੰਦੇ, ਉਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਅਸੀਂ ਸਫਾਈ ਕੀਤੀ ਆ, ਪੋਚਾ ਲਾਇਆ ਵਾ, ਇੰਨਾ ਬੁਰਾ ਹਾਲ ਜੇ ਨਾ ਬਹੁਤ ਇਹਦਾ ਯਾਨੀ ਕਿ ਥੋੜ੍ਹਾ ਸੋਚਣਾ ਚਾਹੀਦਾ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਭਾਈ, ਭਗਵੰਤ ਮਾਨ ਕਹਿੰਦਾ ਕਿ ਸਰਕਾਰੀ ਹੋਸਪਿਟਲ ਅਸੀਂ ਵਧੀਆ ਕੀਤੇ ਆ, ਪਰ ਇੱਥੇ ਕੋਈ ਸੁਵਿਧਾ ਨਹੀਂ ਹੈਗੀ ਜੇ। ਇੱਕ ਤਾਂ ਇਹਨੂੰ ਇਲੈਕਸ਼ਨ ਪਾ ਕੇ ਅਸੀਂ ਜਿਤਾਇਆ ਵਾ।
ਮੇਰਾ ਵਰਿੰਦਰ ਸਿੰਘ ਜੀ।
ਹਾਂਜੀ, ਕਿੱਥੇ ਆਏ ਜੀ ਤੁਸੀਂ?
ਮੈਂ ਸਿਵਲ ਹਸਪੀਟਲ ਆਇਆ ਜੀ ਇਸ ਟਾਈਮ।
ਤੇ ਕੀ ਚੱਕਰ ਪਿਆ ਜੀ ਇੱਥੇ ਜਿਹੜਾ?
ਚੱਕਰ ਇਹ ਹੈ ਜੀ, ਇੱਥੇ ਡਾਕਟਰਾਂ ਦਾ ਬਹੁਤ ਮੰਦਾ ਹਾਲ ਜੀ। ਬੱਚਾ ਵਾਰਡ 'ਚ ਕੋਈ ਇੱਥੇ ਕੇਅਰ ਨਹੀਂ ਹੈਗੀ ਜੇ, ਨਾ ਕੋਈ ਮਰੀਜ਼ ਨੂੰ ਵਹਿੰਦੇ ਜੇ, ਉਹ ਕੰਮ ਵਾਲੀਆਂ ਸਾਰੀਆਂ ਵਹਿੰਦੇ ਜੇ। ਡਾਕਟਰ ਇੱਥੇ ਦੋ ਵਜੇ ਤੋਂ ਬਾਅਦ ਤੁਹਾਨੂੰ ਕੋਈ ਨਹੀਂ ਮਿਲਣਾ, ਸਿਰਫ ਆਪਣੀ ਰਿਸਪੋਂਸੀਬਿਲਿਟੀ 'ਤੇ ਤੁਸੀਂ ਜੋ ਵੀ ਕੰਮ ਕਰਨਾ ਉਹ ਹੋ ਜਾਊਗਾ। ਹੁਣ ਵੀ ਮੈਂ ਪੰਜ ਤਰੀਕ ਨੂੰ ਮੇਰਾ ਬੇਟਾ ਇੱਥੇ ਆਪਣਾ ਆਪਰੇਟ ਹੋਇਆ, ਵਾਈਫ ਦਾ ਬੇਟਾ ਆ, ਇਹਨਾਂ ਨੇ ਟਾਂਕੇ ਗਲਤ ਲਾਏ ਜੀ। ਉੱਦਣ ਦੋ ਵਾਰੀ ਇੱਥੇ ਮੈਂ ਆ ਚੁੱਕਿਆ ਵਾਂ। ਇਹਨਾਂ ਨੇ ਕਿਹਾ ਵੀ ਪਾਣੀ ਪਸ ਪੈਂਦਾ, ਦਵਾਈ ਦਿਓ। ਅੱਜ ਇਹਨਾਂ ਨੇ ਵੇਖਿਆ ਪਾਣੀ ਜ਼ਿਆਦਾ ਪੈ ਰਿਹਾ, ਇਹਨਾਂ ਕਹਿੰਦੇ ਵੀ ਉਹਨੂੰ ਦਾਖਲ ਕਰਨਾ ਵਾ। ਇਹ ਵੇਖੋ ਵੀ ਪਹਿਲੋਂ ਇਹ ਸਿਆਣੇ ਡਾਕਟਰ ਹੈ, ਇਹਨਾਂ ਨੂੰ ਆਪ ਚਾਹੀਦਾ ਟਾਂਕੇ ਲੱਗੇ ਉੱਦਣ ਹੀ ਇਹ ਸਹੀ ਲਾਉਂਦੇ, ਫਿਰ ਇਹ ਕਾਹਦੀਆਂ ਤਨਖਾਹਾਂ ਲੈਂਦੇ? ਇੱਥੇ ਬਹੁਤ ਮੰਦਾ ਹਾਲ ਹੈਗਾ ਜੇ ਸਿਵਲ ਹਸਪੀਟਲ। ਮੈਂ ਤਾਂ ਇਹੋ ਕਹਿੰਦਾ ਇੱਥੇ ਕੋਈ ਨਾ ਆਵੇ।
ਕਿੰਨਾ ਫਲੋਰ?
ਇਹ ਬੱਚਾ ਵਾਰਡ ਜੀ, ਦੂਜੀ ਮੰਜ਼ਿਲ ਜੀ। ਹਾਂਜੀ।
ਮਤਲਬ ਮੇਨ ਪ੍ਰੋਬਲਮ ਕੀ ਆਈ ਆ ਵੀ ਇਹਨਾਂ ਨੇ ਜਿਹੜੇ ਅਹ, ਇਲਾਜ ਕਰਨ ਤੋਂ ਬਾਅਦ ਟਾਂਕੇ ਲਾਏ, ਉਹ ਗਲਤ ਲੱਗੇ?
ਹਾਂ ਹਾਂ, ਟਾਂਕੇ ਗਲਤ ਲੱਗੇ ਜੇ ਇਹਨਾਂ ਦੇ, ਨਾ ਇਹਨਾਂ ਨੇ ਕੋਈ ਦਵਾਈ ਦੇਣ ਦੇ। ਇੱਥੇ ਫਾਈਲ ਦੁਬਾਰਾ ਜਮ੍ਹਾਂ ਕਰਾਉਣੀ, ਕੋਈ ਡਾਕਟਰ ਨਹੀਂ ਇੱਥੇ ਮੌਜੂਦ ਹੁੰਦਾ ਜੇ। ਇੱਥੇ ਕੈਮਰਾ ਮਾਰਿਓ ਜਰਾ। ਹਾਂਜੀ। ਇੱਕ ਇਹਨਾਂ ਦੀ ਬੋਲਣੀ ਬਹੁਤ ਗਲਤ ਜੇ। ਇੱਕ ਇਹ ਮਰੀਜ਼ ਨਾਲ ਕੋਈ ਵੀ ਚੰਗੇ ਮਰੀਜ਼ ਨਾਲ ਕਿਸੇ ਨਾਲ ਨਹੀਂ ਇਹ ਚੰਗੀ ਤਰ੍ਹਾਂ ਟਰੀਟ ਨਹੀਂ ਕਰਦੇ, ਗਲਤ ਬਹੁਤ ਬੋਲਦੇ ਜੇ। ਇਹ ਕਾਹਦੇ ਡਾਕਟਰ, ਕਾਹਦੀਆਂ ਪੜ੍ਹਾਈਆਂ ਵਾ ਇਹ?
ਹਾਂਜੀ ਮੈਡਮ, ਤੁਹਾਡਾ ਕੀ ਨਾਮ ਜੀ?
ਰਵਨੀਤ ਕੌਰ।
ਤੇ ਤੁਹਾਡਾ ਕਿੱਥੇ ਇਲਾਜ ਚੱਲਦਾ ਪਿਆ?
ਸਿਵਲ ਹਸਪੀਟਲ ਅੰਮ੍ਰਿਤਸਰ।
ਕਾਹਦਾ ਇਲਾਜ ਚੱਲਦਾ ਪਿਆ ਤੁਹਾਡਾ?
ਮੇਰੇ ਬੱਚੇ ਵਾਲਾ ਆਪਰੇਸ਼ਨ ਹੋਇਆ ਜੇ।
ਠੀਕ ਹੈ ਜੀ।
ਮੇਰੇ ਘਰੇ ਬੇਬੀ ਹੋਇਆ, ਮਤਲਬ ਮੇਰਾ ਆਪਰੇਸ਼ਨ ਤੀਸਰੇ ਦਿਨ, ਚੌਥੇ ਦਿਨ ਜਦੋਂ ਉਹਨਾਂ ਨੇ ਡਰੈਸਿੰਗ ਕੀਤੀ, ਉਸ ਦਿਨ ਹੀ ਬੋਲਦੇ ਪਏ ਸੀਗੇ ਕਿ ਸਾਈਡਾਂ ਤੋਂ ਡਿਸਚਾਰਜ ਹੁੰਦਾ ਪਿਆ ਵਾ, ਮਤਲਬ ਦੋ ਤਿੰਨ ਟਾਂਕੇ ਡਿਸਚਾਰਜ ਹੁੰਦਾ ਪਿਆ ਹੈ। ਫਿਰ ਉਸ ਤੋਂ ਬਾਅਦ ਇਹਨਾਂ ਨੇ ਚੌਥੇ ਚੌਥੇ ਦਿਨ ਛੁੱਟੀ ਦੇ ਦਿੱਤੀ।
ਫਿਰ ਅਸੀਂ ਛੇਵੇਂ ਦਿਨ ਆਏ ਅਤੇ ਇਹਨਾਂ ਨੇ ਬੋਲਿਆ ਮਤਲਬ ਵੀ ਮਤਲਬ ਜ਼ਿਆਦਾ ਪੰਜਵੇਂ ਦਿਨ ਰਾਤ, ਪੰਜਵੇਂ ਦਿਨ ਘਰੇ ਰਾਤ ਜ਼ਿਆਦਾ ਡਿਸਚਾਰਜ ਹੁੰਦਾ ਪਿਆ ਸੀਗਾ। ਫਿਰ ਛੇਵੇਂ ਦਿਨ ਅਸੀਂ ਇੱਥੇ ਆਏ, ਇੱਥੇ ਨਾਲ ਸਾਰਿਆਂ ਡਾਕਟਰਸ ਨੇ ਮੇ ਮਤਲਬ ਡਰੈਸਿੰਗ ਕਰ ਦਿੱਤੀ। ਫਿਰ ਇਹਨਾਂ ਨੇ ਦਵਾਈਆਂ ਲਿਖ ਦਿੱਤੀਆਂ, ਅਸੀਂ ਉਹ ਲੈ ਕੇ ਘਰੇ ਚਲੇ ਗਏ। ਫਿਰ ਇਹਨਾਂ ਨੇ ਬੋਲਿਆ ਸੋਮਵਾਰ ਆਓ, ਅਸੀਂ ਅੱਜ ਸੋਮਵਾਰ ਆਏ ਹਾਂ ਅਤੇ ਅੱਜ ਸਾਨੂੰ ਬੋਲ ਰਹੇ ਆ ਕਿ ਤੁਸੀਂ ਐਡਮਿਟ ਹੋ ਜਾਓ, ਤੁਹਾਡਾ ਫਿਰ ਤੋਂ ਆਪਰੇਸ਼ਨ ਹੋਵੇਗਾ।
ਰੇਟ ਦੁਬਾਰਾ ਕਿਉਂ ਕਹਿੰਦੇ ਵੀ ਕਿਉਂ ਹੋਣਾ ਪ੍ਰੋਬਲਮ ਕੀ?
ਮਤਲਬ ਟਾਂਕੇ ਖੁੱਲ੍ਹ ਗਏ, ਅੱਧਾ ਆਪਰੇਸ਼ਨ ਖੁੱਲ੍ਹ ਗਿਆ ਹੈ।
ਠੀਕ, ਮਤਲਬ ਗਲਤ ਅਹ,
ਮਤਲਬ ਇਹਨਾਂ ਦੀ ਗਲਤੀ ਦੇ ਕਾਰਨ ਹੀ ਖੁੱਲ੍ਹਿਆ ਵਾ, ਇਹਨਾਂ ਦੀ ਗਲਤੀ ਸੀਗੀ ਤਾਂ ਸਾਨੂੰ ਉਸ ਦਿਨ ਹੀ ਦੱਸ ਦਿੰਦੇ, ਜਿੱਦਣ ਅਸੀਂ ਛੇਵੇਂ ਦਿਨ ਆਏ ਸੀਗੇ ਉਸ ਦਿਨ ਦੱਸ ਦਿੰਦੇ ਕਿ ਮਤਲਬ ਤੁਹਾਡਾ ਆਪਰੇਟ ਸਾਨੂੰ ਦੂਰ ਤੋਂ ਦੁਬਾਰਾ ਤੋਂ ਕਰਨਾ ਪੈਣਾ ਹੈ। ਫਿਰ ਇਹਨਾਂ ਨੇ ਮੈਨੂੰ ਬੋਲਿਆ ਕਿ ਤੁਸੀਂ ਪੁੱਠੇ ਲੇਟਣਾ, ਮੈਂ ਉਸ ਤਰ੍ਹਾਂ ਹੀ ਕਰਦੀ ਰਹੀ। ਘਰੇ ਆਪਾਂ ਡਰੈਸਿੰਗ ਕਰਦੇ ਰਹੇ ਹਾਂ, ਜਿਵੇਂ ਜੋ ਵੀ ਇਹਨਾਂ ਨੇ ਟਿਊਬ ਲਿਖ ਕੇ ਦਿੱਤੀ ਆ ਉਹ ਵਾਲੀ ਲਿਆ ਕੇ ਉਹਦੇ ਨਾਲ ਡਰੈਸਿੰਗ ਕਰਦੇ ਰਹੇ ਹਾਂ।